ਭਗਤ ਕਬੀਰ ਜੀ ਅਗਲੀਆਂ ਪੰਕਤੀਆਂ ਵਿੱਚ ਉਪਦੇਸ਼ ਕਰਦੇ ਹਨ। ਨਗਨ ਫਿਰਤ ਜੋ ਪਾਈਐ ਜੋਗ, ਬਨ ਕਾ ਮਿਰਗ ਮੁਕਤ ਸਭ ਹੋਗ। ਕਹਿੰਦੇ ਕਿਆ ਨਾਂਗੇ ਕਿਆ ਬਾਧੇ ਚਾਮ, ਜਬ ਨਹੀਂ ਚੀਨਸ ਆਤਮ ਰਾਮ। ਕਹਿੰਦੇ ਕੀ ਨੰਗੇ ਰਹਿਣਾ ਤੇ ਕੀ ਚਮੜੇ ਨੂੰ ਬੰਨ੍ਹ ਕੇ ਰੱਖਣਾ, ਭਾਵ ਕੱਪੜਿਆਂ ਦੇ ਵਿੱਚ ਲਪੇਟਣਾ, ਸੋਹਣੇ ਵਸਤਰ ਪਾਉਣੇ, ਇਹਦੇ ਨਾਲ ਵੀ ਭਲਾ ਨਹੀਂ ਹੈ। ਜਦੋਂ ਤੱਕ ਜਬ ਨਹੀਂ ਚੀਨਸ ਆਤਮ ਰਾਮ, ਆਤਮਾ ਦੇ ਦੁਆਰਾ ਮਨ ਕਰਕੇ ਜਦੋਂ ਤੱਕ ਤੂੰ ਪਰਮੇਸ਼ਰ ਦਾ ਨਾਮ ਨਹੀਂ ਜਪੇਂਗਾ, ਤੇਰੇ ਇਹ ਫੋਕਟ ਹਨ ਕਰਮ, ਵਿਅਰਥ ਹਨ। ਅੱਗੇ ਪੰਕਤੀ ਵਿੱਚ ਉਪਦੇਸ਼ ਬਖਸ਼ਿਸ਼ ਕਰਦੇ ਹਨ। ਮੂੰਡ ਮੁੰਡਾਏ ਜੋ ਸਿੱਧ ਪਾਈ। ਕਈ ਦੇਖਿਆ ਹੈ ਆਪਾਂ ਆਪਣਾ ਮੁੰਡਨ ਕਰਵਾਉਂਦੇ ਹਨ, ਸਿਰ ਦੇ ਵਾਲ, ਦਾੜ੍ਹੇ ਦੇ, ਕੇਸਾਂ ਦੇ, ਸਰੀਰ ਦੇ ਸਾਰੇ ਵਾਲ ਮੁੰਡਾ ਦਿੰਦੇ ਹਨ, ਭਾਵ ਮੁੰਨ ਦਿੰਦੇ ਹਨ ਕਿ ਸਾਨੂੰ ਸਿੱਧੀ ਪ੍ਰਾਪਤੀ ਹੋ ਜਾਵੇਗੀ। ਭਗਤ ਕਬੀਰ ਜੀ ਨੇ ਇਹਦਾ ਵੀ ਖੰਡਨ ਕੀਤਾ ਹੈ ਕਿ ਪਰਮੇਸ਼ਰ ਦਾ ਨਾਮ ਜਪੇ ਤੋਂ ਬਿਨਾਂ ਇਹ ਵਿਅਰਥ ਹੈ ਭਾਈ। ਮੂੰਡ ਮੁੰਡਾਏ ਜੋ ਸਿੱਧ ਪਾਈ। ਕਹਿੰਦੇ ਜੇ ਇਸ ਤਰ੍ਹਾਂ ਸਿਰ ਮੂੰਹ ਮੁਨਾ ਕੇ ਮੁੰਡਨ ਕਰਵਾ ਕੇ ਭਲਾ ਹੋਣਾ ਹੁੰਦਾ, ਫਿਰ ਕੀ ਕਹਿੰਦੇ ਹਨ, ਮੁਕਤੀ ਭੇਡ ਨਾ ਗਈਆ ਕਾਈ। ਕਹਿੰਦੇ ਫਿਰ ਤਾਂ ਭੇਡ ਵੀ ਤਾਂ ਆਪਾਂ ਮੁੰਨਦੇ ਹੀ ਆ ਨਾ, ਜਿਨ੍ਹਾਂ ਨੇ ਭੇਡਾਂ ਬੱਕਰੀਆਂ ਰੱਖੀਆਂ ਹੋਈਆਂ ਨੇ, ਉਹ ਕੁਝ ਕੁ ਦਿਨਾਂ ਬਾਅਦ ਭੇਡ ਨੂੰ ਮੁੰਨਦੇ ਨੇ, ਉਹਦੇ ਤੋਂ ਉੱਨ ਲਾਹ ਲਈਦੀ ਹੈ, ਕੀ ਫਿਰ ਉਹ ਭੇਡ ਮੁਕਤ ਹੋ ਜਾਂਦੀ ਹੈ? ਇਸ ਤਰ੍ਹਾਂ ਭਗਤ ਕਬੀਰ ਜੀ ਨੇ ਸਾਨੂੰ ਸਾਡੀ ਅਗਿਆਨਤਾ ਦੂਰ ਕੀਤੀ ਹੈ, ਸਾਡਾ ਭਰਮ ਭੁਲੇਖਾ ਦੂਰ ਕੀਤਾ ਹੈ ਕਿ ਮੁੰਡ ਮੂੰਡ ਮੁੰਡਨ ਕਰਵਾਉਣ ਦੇ ਨਾਲ ਜੇ ਭਲਾ ਹੋਣਾ ਹੁੰਦਾ, ਫਿਰ ਤਾਂ ਭੇਡਾਂ ਬੱਕਰੀਆਂ ਵੀ ਮੁਕਤ ਹੋ ਜਾਂਦੀਆਂ। ਫਿਰ ਅੱਗੇ ਕੀ ਕਹਿੰਦੇ ਹਨ ਪੰਕਤੀ ਵਿੱਚ ਉਪਦੇਸ਼, ਮੂੰਡ ਮੁੰਡਾਏ ਜੋ ਸਿੱਧ ਪਾਈ, ਮੁਕਤੀ ਭੇਡ ਨ ਗਈਆ ਕਾਈ। ਅੱਗੇ ਕਹਿੰਦੇ ਹਨ, ਬਿੰਦ ਰਾਖ ਜੋ ਤਰੀਐ ਭਾਈ।
ਅੱਗੇ ਜੇਕਰ ਕੋਈ ਇਸ ਗੱਲ ਦਾ ਅਭਿਮਾਨ ਕਰੇ, ਹੰਕਾਰ ਕਰੇ ਕਿ ਮੈਂ ਜਤੀ ਸਤੀ ਹਾਂ ਤੇ ਪਰਮੇਸ਼ਰ ਦਾ ਨਾਮ ਨਾ ਜਪਣਾ ਕਰੇ, ਭਾਵ ਮੈਂ ਜਤ ਸਤ ਵਿੱਚ ਬੜਾ ਪਰਪੱਕ ਹਾਂ ਤੇ ਇਸੇ ਗੱਲ ਕਰਕੇ ਮੇਰਾ ਉਧਾਰ ਹੋ ਜਾਵੇਗਾ, ਫਿਰ ਮਹਾਰਾਜ ਜੀ ਕਹਿੰਦੇ, ਭਗਤ ਕਬੀਰ ਜੀ, ਜੇ ਇਸ ਤਰ੍ਹਾਂ ਉਧਾਰ ਹੋਣਾ ਹੁੰਦਾ, ਬਿੰਦ ਰਾਖ ਜੋ ਤਰੀਐ ਭਾਈ, ਫਿਰ ਕਹਿੰਦੇ ਖੁਸਰੈ ਕਿਉ ਨਾ ਪਰਮਗਤ ਪਾਈ। ਆ ਜੋ ਕਿੰਨਰ ਲੋਕ ਜਿਨ੍ਹਾਂ ਨੂੰ ਆਪਾਂ ਖੁਸਰੇ ਵੀ ਕਹਿ ਦਈਦਾ ਹੈ, ਫਿਰ ਤਾਂ ਮਹਾਰਾਜ ਕਹਿੰਦੇ ਉਹਨਾਂ ਦਾ ਭਲਾ ਹੋ ਜਾਣਾ ਸੀ, ਉਹ ਤਰ ਜਾਂਦੇ। ਸੋ ਇਸ ਕਰਕੇ ਇਹ ਵੀ ਸਾਡਾ ਭਰਮ ਭੁਲੇਖਾ, ਸਾਡੀ ਅਗਿਆਨਤਾ ਦੂਰ ਕੀਤੀ ਹੈ ਭਗਤ ਕਬੀਰ ਜੀ ਨੇ। ਫਿਰ ਅਖੀਰ ਵਿੱਚ ਸਿੱਟਾ ਕੀ ਕੱਢਦੇ ਹਨ, ਨਿਚੋੜ ਕੀ ਕੱਢਦੇ ਹਨ, ਤਤ ਗੱਲ ਕੀ ਹੈ ਕਿ ਕਹਿਤ ਕਬੀਰ ਸੁਨਹੁ ਨਰ ਭਾਈ, ਹੇ ਨਰ ਪ੍ਰਾਣੀ ਸੁਣਨਾ ਕਰੋ ਕਿ RAM ਨਾਮ ਬਿਨ ਕਿਨ ਗਤ ਪਾਈ। ਪਰਮੇਸ਼ਰ ਦਾ ਨਾਮ ਜਪੇ ਤੋਂ ਬਿਨਾਂ ਕਿਸੇ ਨੇ ਵੀ ਗਤੀ ਨਹੀਂ ਪ੍ਰਾਪਤ ਕੀਤੀ, ਭਾਵ ਭਲਾ ਨਹੀਂ ਹੋ ਸਕਦਾ ਪਰਮੇਸ਼ਰ ਦਾ ਨਾਮ ਜਪੇ ਤੋਂ ਬਿਨਾਂ। ਇਸ ਕਰਕੇ ਹੇ ਪ੍ਰਾਣੀ, ਹੇ ਜੀਵ, ਤੂੰ ਪਰਮੇਸ਼ਰ ਦਾ ਨਾਮ ਜਪਣਾ ਕਰ, ਜਿਹਦੇ ਜਪਣ ਦੇ ਨਾਲ ਤੇਰਾ ਇਹ ਲੋਕ ਵੀ ਸੁਹੇਲਾ ਹੈ ਤੇ ਪਰਲੋਕ ਵੀ ਸੁਹੇਲਾ ਹੈ।